ਹੁਣ ਤੁਸੀਂ ਦੱਸੋ ਕਿ ਇਹ ਗੱਲ ਜ਼ਰੂਰੀ ਹੈ ਕਿ ਅਗਰ ਕਿਸੇ ਅੱਖਾਂ ਤੇ ਝੂਠ ਦੀ ਪੱਟੀ ਬੰਨ੍ਹੀ ਹੋਈ ਹੈ ਤੇ ਉਸ ਕਰਕੇ ਕੋਈ ਉਸਦਾ ਆਪਣਾ ਬੰਦਾ ਹਸਪਤਾਲ ਵਿੱਚ ਲੰਬਾ ਪਏਗਾ ਤਾਂ ਹੀ ਜਾ ਕੇ ਉਸਦੀ ਅੱਖਾਂ ਤੋਂ ਝੂਠ ਦੀ ਪੱਟੀ ਖੁੱਲ੍ਹੇਗੀ? ਆਖਿਰ ਇਹੋ ਜਿਹਾ ਕਿਉਂ ਹੁੰਦਾ ਕਿ ਅਗਰ ਇੱਕ ਡਰ ਕਿਸੇ ਦੇ ਦਿਮਾਗ ਵਿੱਚ ਬੈਠ ਜਾਂਦਾ ਤੇ ਫਿਰ ਉਹਨੂੰ ਲੱਗਦਾ ਕਿ ਇਹੀ ਡਰ ਮੈਨੂੰ ਜ਼ਿੰਦਗੀ 'ਚ ਸਤਾਵੇਗਾ? ਆਖਿਰ ਕਿਉਂ ਇੱਕ ਇਨਸਾਨ ਇਹੋ ਜਿਹੇ ਡਰ ਵਿੱਚ ਜੀਂਦਾ ਕਿ ਜੋ ਚੀਜ਼ ਸਾਡੇ ਨਾਲ ਪਾਸਟ ਵਿੱਚ ਹੋਈ ਸੀ, ਉਹੀ ਚੀਜ਼ ਸਾਡੇ ਨਾਲ ਪ੍ਰੈਜ਼ੈਂਟ ਤੇ ਫਿਊਚਰ ਵਿੱਚ ਵੀ ਹੋਏਗੀ? ਕਿਉਂ ਇਨਸਾਨ ਨੂੰ ਲੱਗਦਾ ਕਿ ਜੋ ਲੋਕਾਂ ਨੇ ਸਾਨੂੰ, ਜੋ ਜੀਆਂ ਨੇ ਸਾਨੂੰ ਪਹਿਲੇ ਧੱਕਾ ਦਿੱਤਾ ਸੀ ਤੇ ਨਵੇਂ ਲੋਕ ਵੀ ਸਾਨੂੰ ਇਹੋ ਜਿਹਾ ਹੀ ਧੱਕਾ ਦੇਵਣਗੇ? ਇਹੋ ਜਿਹੀ ਚੀਜ਼ ਸੋਚ ਸੋਚ ਕਰ ਇੱਕ ਜਨਾਨੀ ਆਪਣਾ ਘਰ ਖਰਾਬ ਕਰ ਲੈਂਦੀ ਹੈ। ਆਪਾਂ ਜਾਣਦੇ ਹਾਂ ਕਿ ਬਈ ਕਿਰਨ ਦੇ ਉੱਤੇ ਕੀ ਬੀਤੀ ਸੀ, ਕਿਉਂਕਿ ਉਸਦੇ ਹਸਬੈਂਡ ਦਾ ਐਕਸੀਡੈਂਟ ਹੋ ਗਿਆ ਸੀ। ਲੇਕਿਨ ਹਮੇਸ਼ਾ ਆਪਾਂ ਸੁਣਦੇ ਹਾਂ ਕਿ ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਹੀ ਪਾਓਗੇ। ਕਿਰਨ ਨੇ ਇਸ ਘਰ ਵਿੱਚ ਆਪਣਾ ਦਬਦਬਾ ਬਣਾਉਣ ਲਈ ਬਹੁਤ ਲੜਾਈਆਂ, ਝਗੜੇ, ਕਲੇਸ਼ ਇਸ ਘਰ ਵਿੱਚ ਪਵਾਏ, ਕਿਉਂਕਿ ਉਸਨੂੰ ਲੱਗਦਾ ਸੀ ਕਿ ਬਈ ਸਾਰੇ ਹੀ ਮੇਰੇ ਦੁਸ਼ਮਣ ਹਨ। ਉਹਨਾਂ ਨੇ ਕਦੀ ਨਹੀਂ ਸੋਚਿਆ ਕਿ ਵੀ ਇਹ ਸਾਰੇ ਹੀ ਮੇਰੇ ਆਪਣੇ ਹੀ ਹਨ। ਆਪਾਂ ਜਾਣਦੇ ਕਿ ਕਿਰਨ ਕਿੰਨੀ ਜ਼ਿਆਦਾ ਸ਼ਾਤਿਰ ਸੀ। ਉਹ ਖੁਦ ਤੇ ਕੁਝ ਨਹੀਂ ਕਰਦੀ ਸੀ, ਲੇਕਿਨ ਦੂਸਰਿਆਂ ਕੋਲ ਕਰਵਾਉਂਦੀ ਸੀ। ਮੰਨੂ ਉਸਦਾ ਇਕਲੌਤਾ ਹਥਿਆਰ ਸੀ, ਜਿਹਦੇ ਥਰੂ ਉਸਨੇ ਮਾਂ ਤੇ ਧੀ ਨੂੰ ਵੱਖਰਾ ਵੀ ਕੀਤਾ ਸੀ। ਅਸਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਖਿਰ ਇਸਦੇ ਪਿੱਛੇ ਕੀ ਕਹਾਣੀ ਸੀ, ਕਿਉਂ ਇਸਦੇ ਦਿਮਾਗ 'ਚ ਇਹੋ ਜਿਹੀ ਗੱਲਾਂ ਬੈਠੀਆਂ ਹੋਈਆਂ ਸੀ ਕਿ ਕਿਰਨ ਨੂੰ ਆਪਣੇ ਚਾਚੇ ਕੋਲੋਂ ਧੱਕਾ ਹੋਇਆ, ਜਦ ਉਸਨੇ ਸੋਚਿਆ ਕਿ ਮੇਰਾ ਪਿਓ ਦਾ ਭਰਾ ਮੇਰਾ ਖੁਦ ਦਾ ਸਗਾ ਨਹੀਂ ਹੋ ਸਕਿਆ ਤੇ ਮੇਰਾ ਸਹੁਰਾ ਪਰਿਵਾਰ ਕੀ ਆਪਣਾ ਹੋਵੇਗਾ। ਅਸਲ ਜਦ ਦਾਦਾ ਜੀ ਨੇ ਪੁੱਛਿਆ ਕਿ ਬੇਟਾ, ਤੂਨੇ ਕਿਉਂ ਇਹ ਜਿਹਾ ਕਲੇਸ਼, ਇਹੋ ਜਿਹਾ ਮਨ ਮੁਟਾਵ ਕੀਤਾ, ਕਿਉਂ ਮਾਂ ਤੇ ਧੀ ਵਿੱਚ ਤੂਨੇ ਦੂਰੀਆਂ ਪੈਦਾ ਕੀਤੀਆਂ, ਤੇ ਉਸਦਾ ਜਵਾਬ ਵੀ ਉਸਨੇ ਦਿੱਤਾ। ਉਸਨੇ ਕਿਹਾ ਕਿ ਬਈ ਮੇਰਾ ਜੋ ਚਾਚਾ ਜੀ ਸੀ, ਉਸਨੇ ਸਾਡੇ ਨਾਲ ਧੱਕਾ ਕੀਤਾ ਸੀ, ਮੇਰੇ ਪਿਓ ਨੂੰ ਪ੍ਰਾਪਰਟੀ ਚੋਂ ਕੱਢ ਦਿੱਤਾ। ਉਸ ਤੋਂ ਬਾਅਦ ਮੇਰਾ ਪਿਓ ਮਿੰਨਤਾਂ ਕਰਦਾ ਰਿਹਾ, ਲੇਕਿਨ ਉਹਨੂੰ 1 ਰੁਪਇਆ ਨਹੀਂ ਦਿੱਤਾ। ਜਦ ਮੇਰੀ ਵੱਡੀ ਭੈਣ ਦਾ ਵਿਆਹ ਸੀ ਤਾਂ ਉਹ ਵਿਆਹ ਮੁੜ ਗਿਆ, ਕਿਉਂਕਿ ਦਾਜ ਆਪਾਂ ਦੇ ਨਹੀਂ ਸਕੇ। ਉਸ ਤੋਂ ਬਾਅਦ ਕਿਰਨ ਦਾ ਪਿਓ ਅਕਾਲ ਚਲਾਣਾ ਕਰ ਗਿਆ ਤੇ ਉਸਦੀ ਵੱਡੀ ਭੈਣ ਨੇ ਸ਼ਪਥ ਲਿੱਤੀ ਸੀ ਕਿ ਬਈ ਮੈਂ ਕਦੀ ਵਿਆਹ ਨਹੀਂ ਕਰਾਂਗੀ ਔਰ ਆਪਣੀ ਛੋਟੀ ਭੈਣ ਨੂੰ ਪੜ੍ਹਾ ਲਿਖਾ ਕੇ ਅੱਛਾ ਹੋਣਹਾਰ ਇਨਸਾਨ ਬਣਾਵਾਂਗੀ। ਉਸ ਤੋਂ ਬਾਅਦ ਉਸਨੇ ਮੇਰਾ ਵਿਆਹ ਕਰ ਦਿੱਤਾ ਸੀ। ਉਸ ਤੋਂ ਬਾਅਦ ਮੇਰੀ ਵੱਡੀ ਭੈਣ ਕਿੱਥੇ ਗਈ, ਮੈਨੂੰ ਨਹੀਂ ਪਤਾ। ਕਿਰਨ ਨੇ ਜਿੰਨੇ ਵੀ ਮਾੜੇ ਕੰਮ ਕੀਤੇ ਸੀ ਆਪਣੇ ਸਹੁਰੇ ਪਰਿਵਾਰ ਨੂੰ, ਇਹ ਐਕਸਪੀਰੀਅੰਸ ਕਰਕੇ ਕਿ ਬਈ ਕੋਈ ਵੀ ਆਪਣਾ ਨਹੀਂ ਹੋ ਸਕਦਾ, ਲੇਕਿਨ ਜਦ ਉਸਦੀ ਅੱਖਾਂ ਖੁੱਲੀਆਂ ਕਿ ਮੇਰਾ ਸਹੁਰਾ ਪਰਿਵਾਰ ਮੇਰੇ ਨਾਲ ਕਿੰਨਾ ਪਿਆਰ ਕੀਤਾ ਹੈ, ਤੇ ਉਸਨੇ ਹੱਥ ਜੋੜ ਕੇ ਸਭ ਕੋਲ ਮਾਫੀ ਮੰਗੀ ਤੇ ਉਸਨੂੰ ਪਛਤਾਵਾ ਵੀ ਹੋਇਆ। ਨਾਲੇ ਦਾਦਾ ਜੀ ਨੇ ਜਦ ਇਹ ਗੱਲ ਕਹੀ ਕਿ ਜਦੋਂ ਇਹ ਗਗਨ ਦਾ ਐਕਸੀਡੈਂਟ ਹੋਇਆ ਸੀ ਤੇ ਉਸਦੀ ਜ਼ਿੰਮੇਦਾਰ ਕਿਰਨ ਨੇ ਸਾਨੂੰ ਹੀ ਠਹਿਰਾਏ ਸੀ, ਤੇ ਕਿਰਨ ਨੇ ਉਸਦੀ ਵੀ ਮਾਫੀ ਮੰਗੀ ਕਿ ਮੇਰੇ ਅੱਖਾਂ ਤੇ ਝੂਠ ਦਾ ਪਰਦਾ ਪਿਆ ਹੋਇਆ ਸੀ। ਕਿਰਨ ਨੂੰ ਵੇਖ ਕੇ ਮਨਪ੍ਰੀਤ ਨੂੰ ਵੀ ਇੱਕ ਗੱਲ ਦਾ ਹੋਰ ਅਹਿਸਾਸ ਹੋਇਆ ਕਿ ਮੈਂ ਸਭ ਤੋਂ ਵੱਡੀ ਜਿਹੜੀ ਗੁਨਹਗਾਰ ਆ, ਉਹ ਹੈ ਮੇਰੀ ਮਾਂ, ਯਾਨੀ ਮਿੰਦੋ ਦੀ ਮਾਂ। ਮਿੰਦੋ ਦੀ ਮਾਂ ਨਾਲ ਉਹਨੇ ਬਹੁਤ ਹੀ ਮਾੜਾ ਕੀਤਾ ਤੇ ਅੱਜ ਜਾ ਕੇ ਉਸਨੂੰ ਅਹਿਸਾਸ ਹੋਇਆ, ਉਹਦੀ ਅੱਖਾਂ ਤੋਂ ਇਹ ਪੱਟੀ ਖੁੱਲੀ ਤੇ ਉਸਨੇ ਮਿੰਦੋ ਦੀ ਮਾਂ ਕੋਲ ਵੀ ਮਾਫੀ ਮੰਗੀ। ਕਿਰਨ ਨੇ ਵੀ ਮਿੰਦੋ ਦੀ ਮਾਂ ਕੋਲ ਮਾਫੀ ਮੰਗਦੇ ਹੋਏ ਇਹ ਗੱਲ ਕਹੀ ਕਿ ਬਈ ਅਗਰ ਇਸ ਮਾਂ ਤੇ ਧੀ ਨੂੰ ਅਗਰ ਕੋਈ ਵੱਖਰਾ ਕਰਨ ਵਾਲਾ ਸੀ, ਯਾਨੀ ਜੋ ਮਿੰਦੋ ਦੀ ਮੰਮੀ ਤੇ ਮਨਪ੍ਰੀਤ ਨੂੰ ਵੱਖਰਾ ਕਰਨ ਵਾਲਾ ਸੀ, ਤੇ ਉਹ ਕਿਰਨ ਹੀ ਸੀ। ਕਿਰਨ ਹੀ ਮਨਪ੍ਰੀਤ ਦੇ ਦਿਮਾਗ ਵਿੱਚ ਜ਼ਹਿਰ ਘੋਲਦੀ ਸੀ। ਦੂਜੀ ਤਰਫ ਨਵੀ ਦੇ ਮੰਮੀ ਪਾਪਾ ਨੂੰ ਵੀ ਅਕਲ ਆ ਚੁੱਕੀ ਹੈ, ਕਿਉਂਕਿ ਉਹਨਾਂ ਦੀ ਧੀ ਪੈਰ ਪੁੱਟ ਕੇ ਬਾਹਰ ਗਈ ਸੀ। ਹੁਣ ਉਹਨਾਂ ਨੇ ਮਾਫੀ ਮੰਗੀ ਆਪਣੀ ਧੀ ਕੋਲੋਂ, ਕਿਹਾ ਕਿ ਬੇਟਾ, ਤੇਰੀ ਖੁਸ਼ੀ 'ਚ ਹੀ ਸਾਡੀ ਖੁਸ਼ੀ। ਤੇ ਉਹਨਾਂ ਨੇ ਇਹ ਵੀ ਮੰਨ ਲਿਆ ਕਿ ਹੁਣ ਗੁਰੀ ਨਾਲ ਹੀ ਆਪਾਂ ਤੇਰਾ ਵਿਆਹ ਕਰਾਣਗੇ।
8 ਦਿਨ ਹੀ ਤੇਰਾ ਵਿਆਹ ਤੈਅ ਹੋਇਆ ਸੀ ਔਰ ਆਪਾਂ ਪੂਰਾ ਵਾਅਦਾ ਕਰਨੇ ਆ ਕਿ ਜਿਵੇਂ ਜਿੱਥੇ ਤੇਰੀ ਖੁਸ਼ੀ, ਉਹੀ ਥਾਂ ਤੇ ਤੈਨੂੰ ਵਿਆਹ ਕਰਾਵਾਂਗੇ। ਖੁਸ਼ੀ ਦੀ ਗੱਲ ਹੈ ਕਿ ਮਾਂ ਪਿਓ ਨੂੰ ਸਮਝ ਵਿੱਚ ਆ ਗਿਆ ਕਿ ਬਈ ਸਾਡੀ ਧੀ ਦੀ ਖੁਸ਼ੀ ਕਿੱਥੇ ਹੈ। ਦੂਜੀ ਤਰਫ ਮਿੰਦੋ ਦੀ ਲਾਈਫ ਵਿੱਚ ਇਹੋ ਜਿਹੀ ਖੁਸ਼ੀ ਆਈ ਜਿਹਦੀ ਉਡੀਕ ਕਾਫੀ ਟਾਈਮਾਂ ਤੋਂ ਮਿੰਦੋ ਕਰ ਰਹੀ ਸੀ, ਕਿਉਂਕਿ ਦੇਵ ਉਹਨਾਂ ਨੂੰ ਮਿਲਣੇ ਆਇਆ ਸੀ। ਦੇਵ ਨੇ ਇਹੋ ਜਿਹੀ ਖੁਸ਼ੀ ਮਿੰਦੋ ਨੂੰ ਦਿੱਤੀ ਤੇ ਉਸਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਦਰਅਸਲ ਦੇਵ ਨੇ ਉਸਨੂੰ ਦੱਸਿਆ ਕਿ ਬਈ ਮੈਨੂੰ ਪਤਾ ਚੱਲ ਗਿਆ ਹੈ ਕਿ ਬਈ ਅੰਮੂ ਕਿੱਥੇ ਹੈ। ਆਪਾਂ ਨੂੰ ਅਗਲੇ ਐਪੀਸੋਡ ਵਿੱਚ ਪਤਾ ਲੱਗੇਗਾ ਕਿ ਮਿੰਦੋ ਨੂੰ ਇਹ ਗੱਲ ਸੁਣਨ ਤੋਂ ਬਾਅਦ ਉਹ ਕਿਹੋ ਜਿਹਾ ਰਿਐਕਸ਼ਨ ਦਿੰਦੀ ਹੈ। Thank.